ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਆਪਣੇ ਕੇਸਾਂ ਨੂੰ ਸੈੱਟ ਕਰਨਾ ਹੈ। ਕੇਸ ਤੁਹਾਡੇ ਛੋਟੇ ਨੇ ਤਾਂ ਇਸ ਤਰੀਕੇ ਨਾਲ ਤੁਸੀਂ ਸੈੱਟ ਕਰ ਸਕਦੇ ਹੋ ਕਿ ਕੇਸਾਂ ਨੂੰ ਏਦਾਂ ਵਾਹ ਲੈਣਾ ਟੇਢ ਦੇ ਵਿੱਚ। ਇਹ ਮੇਰਾ ਖੱਬਾ ਹੱਥ ਹੈ, ਇਹ ਮੇਰਾ ਸੱਜਾ ਹੱਥ ਹੈ, ਠੀਕ ਹੈ। ਐ ਟੇਢ ਦੇ ਵਿੱਚ ਵਾਹ ਲੈਣੇ ਹੈ ਤੇ ਵਾਹੁੰਦੇ ਹੋਏ ਆਪਾਂ ਇੱਥੇ ਜੂੜਾ ਕਰ ਦੇਣਾ। ਅਗਰ ਤੁਹਾਡੇ ਕੇਸ ਛੋਟੇ ਨੇ, ਜ਼ਿਆਦਾ ਲੰਬੇ ਨਹੀਂ ਹੈਗੇ, ਜਿੱਦਾਂ ਕਿ ਦੋ ਗਿੱਠਾਂ ਜਾਂ ਤਿੰਨ ਗਿੱਠਾਂ ਜਿਹੜੇ ਹੈਗੇ ਨੇ ਕੇਸ ਲੰਬੇ ਨੇ, ਤਾਂ ਤੁਸੀਂ ਇੱਥੇ ਸਾਈਡ ਤੇ ਏਦਾਂ ਇਸ ਤਰੀਕੇ ਨਾਲ ਜੂੜਾ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ ਕਿ ਬਹੁਤ ਸਾਰੇ ਵੀਰਾਂ ਨੂੰ ਜਿਹੜਾ ਜੂੜਾ ਕਰਨਾ ਨਹੀਂ ਆਉਂਦਾ ਸਾਈਡ ਤੇ, ਇਹ ਤੁਹਾਨੂੰ ਜੂੜਾ ਕਰਕੇ ਦਿਖਾ ਦਿੱਤਾ। ਤੇ ਇਸ ਜੂੜੇ ਦਾ ਇੱਕ ਘਾਟਾ ਵੀ ਹੁੰਦਾ ਕਿ ਇੱਥੋਂ ਜਿਹੜੀ ਪੱਗ ਬਾਹਰ ਨਿਕਲਦੀ ਤੇ ਇਸ ਵਾਲੀ ਅੱਖ ਵਾਲੀ ਜਗ੍ਹਾ ਤੋਂ ਪੱਗ ਜਿਹੜੀ ਹੁੰਦੀ ਹੈ ਉਹ ਅੰਦਰ ਨੂੰ ਵੜ ਜਾਂਦੀ ਹੈ। ਤੁਹਾਡੀ ਪੱਗ ਜਿਹੜੀ ਹੈ ਅੰਦਰ ਨੂੰ ਨਹੀਂ ਵੜੇਗੀ, ਜਿਹੜੀ ਮੈਂ ਤੁਹਾਨੂੰ ਤਰੀਕਾ ਦੱਸਾਂਗਾ, ਅੱਗੇ ਅੱਗੇ ਦੇਖਦੇ ਰਹਿਣਾ। ਤੇ ਜਿਹੜੇ ਵੀਰਾਂ ਦੇ ਕੇਸ ਵੱਡੇ ਨੇ ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਨੇ ਇਸ ਵਾਲੀ ਜਗ੍ਹਾ ਤੋਂ ਉੱਤੋਂ ਕੇਸ ਖੋਲ ਕੇ ਐਦਾਂ ਸਿੱਧੇ ਵਾਹਣੇ ਨੇ ਕੇਸ ਥੱਲੇ ਨੂੰ, ਐਦਾਂ ਸਿੱਧੇ ਕੇਸ ਥੱਲੇ ਨੂੰ ਵਾਹ ਲਏ। ਵਾਹਣ ਤੋਂ ਬਾਅਦ ਕੀ ਕਰਨਾ ਨੇ? ਜਿਹੜੇ ਅੱਧੇ ਕੇਸ ਨੇ ਉਹ ਅੱਧੇ ਕੇਸਾਂ ਨੂੰ ਇਧਰ ਵਾਲੇ ਪਾਸੇ ਰੱਖ ਲੈਣਾ ਤੇ ਅੱਧੇ ਕੇਸਾਂ ਨੂੰ ਇਧਰ ਵਾਲੇ ਪਾਸੇ ਰੱਖ ਕੇ ਐਦਾਂ ਬੈਕ ਸਾਈਡ ਤੋਂ ਐਦਾਂ ਕਰਕੇ ਇੱਥੇ ਹੀ ਲੈਣਾ ਇਹਦੇ ਨਾਲ ਹੀ, ਠੀਕ ਹੈ। ਇਸ ਵਾਲੇ ਕੇਸਾਂ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਇਕੱਠਾ ਕਰਕੇ ਇੱਥੇ ਸਾਈਡ ਤੇ ਜੂੜਾ ਬਣਾ ਦੇਣਾ। ਜਿਹੜੇ ਆਪਣੇ ਕੇਸ ਨੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਸੈੱਟ। ਆ ਦੇਖੋ, ਹੁਣ ਇਧਰਲੇ ਪਾਸੋਂ ਜਿਹੜੀ ਆਪਣੀ ਪੱਗ ਹੋਏਗੀ ਇਹ ਵੀ ਉੱਚੀ ਬਾਹਰ ਨਿਕਲੇਗੀ ਤੇ ਇਸ ਵਾਲੀ ਜਗ੍ਹਾ ਤੋਂ ਆਪਣੀ ਜਿਹੜੀ ਪੱਗ ਹੈਗੀ ਹੈ ਉਹ ਵੀ ਬਾਹਰ ਨਿਕਲੇਗੀ ਜਦੋਂ ਆਪਾਂ ਇੱਧਰ ਨੂੰ ਜੂੜਾ ਕਰ ਦਾਂਗੇ, ਠੀਕ ਹੈ। ਤੇ ਮੇਰੇ ਕੇਸ ਛੋਟੇ ਨੇ, ਇਸੇ ਕਰਕੇ ਮੈਂ ਕੇਸਾਂ ਨੂੰ ਇੱਕ ਹੀ ਸਾਈਡ ਜਿਹੜਾ ਹੈਗਾ ਉਸ ਵਾਹ ਲਵਾਂਗਾ, ਕੇਸਾਂ ਨੂੰ ਇੱਕ ਸਾਈਡ ਕਰ ਲਵਾਂਗਾ। ਤੁਹਾਡੇ ਅਗਰ ਕੇਸ ਵੱਡੇ ਨੇ ਤਾਂ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ, ਅੱਧੇ ਕੇਸ ਇੱਧਰ ਵਾਲੇ ਪਾਸੋਂ ਜਿਹੜਾ ਹੈਗੇ ਨੇ ਇੱਦਾਂ ਬੈਕ ਸਾਈਡ ਤੇ ਲੈ ਕੇ ਇੱਥੇ ਹੀ ਜੂੜਾ ਕਰ ਦੇਣਾ, ਕਿਉਂਕਿ ਫਿਰ ਕੀ ਹੁੰਦਾ ਹੈ, ਜਿਹੜਾ ਮੋਟਾ ਮੋਟਾ ਪਾਸਾ ਹੁੰਦਾ ਉਹ ਇੱਧਰ ਵਾਲੇ ਪਾਸੇ ਆ ਜਾਏਗਾ ਤੇ ਜਿਹੜੇ ਲਾਸਟ ਵਾਲੇ ਕੇਸ ਨੇ ਉਹ ਜੂੜੇ ਦੇ ਵਿੱਚ ਆ ਜਾਣਗੇ ਤੇ ਤੁਹਾਡੇ ਜਿਹੜਾ ਪੱਗ ਦਾ ਬੇਸ ਹੈਗਾ ਉਹ ਵਧੀਆ ਤਰੀਕੇ ਨਾਲ ਬੰਨਿਆ ਜਾਏਗਾ। ਦੇਖੋ, ਇਸ ਵਾਲੀ ਜਗ੍ਹਾ ਤੋਂ ਆਪਾਂ ਜੂੜਾ ਕਰਤਾ। ਜੂੜਾ ਕਰਨ ਤੋਂ ਬਾਅਦ ਆਪਾਂ ਜਿਹੜਾ ਹੈਗਾ ਪਰਨਾ ਲੈਣਾ ਹੈ। ਪਰਨਾ ਕਿੰਨਾ ਲੈਣਾ ਹੈ? ਚਾਰ ਮੀਟਰ ਪੱਟੀ।